ਡੈਡੀ ਮੈਨੂੰ ਲੈਣ ਆਏ, ਮਤਲਬ ਮੰਮੀ ਆਈ ਸੀ ਕਿਸੇ ਮੇਰੇ ਮਤਲਬ ਕਿ ਮੇਰੇ ਚਾਚੇ ਦੇ ਮੁੰਡੇ ਨਾਲ, ਤੇ ਉਹ ਜਦੋਂ ਆਏ ਤੇ ਇਹ ਤੋਂ ਬਾਅਦ ਚੋਂ ਮੰਨ ਲਓ ਤੇ ਇਹ ਤੋਂ ਬਾਅਦ ਚੋਂ ਮੋਟਰਸਾਈਕਲ ਮੇਰਾ ਮੋਟਰਸਾਈਕਲ ਮੈਨੂੰ ਨਹੀਂ ਦਿਖਿਆ ਵੀ ਕਿੱਥੇ ਕਿੱਥੇ ਨਹੀਂ।
ਹੂੰ ਹਾਂਜੀ, ਲਗਾਤਾਰ ਪੰਜਾਬ ਦੇ ਅੰਦਰ ਜਿਹੜਾ ਮਾਹੌਲ ਬਣਿਆ ਹੋਇਆ, ਆਪਾਂ ਦੇਖਿਆ ਕਿ ਸ਼ਿਵਰਾਤਰੀ ਦੀ ਰਾਤ ਨੂੰ ਮੋਹਾਲੀ ਦੇ ਵਿੱਚ ਇੱਕ ਨੌਜਵਾਨ ਦਾ ਕਤਲ ਹੋ ਜਾਂਦਾ ਹੈ। ਨੌ ਤਰੀਕ ਨੂੰ ਜ਼ਿਲ੍ਹਾ ਬਠਿੰਡਾ ਦਾ ਕੋਟ ਸ਼ਮੀਰ, ਉੱਥੇ ਇੱਕ ਨੌਜਵਾਨ ਦਾ ਕਤਲ ਹੋ ਜਾਂਦਾ ਤੇ ਅੱਜ ਇੱਕ ਘਟਨਾ ਵਾਪਰੀ ਆ। ਅਸੀਂ ਖੜੇ ਹਾਂ ਤਲਵੰਡੀ ਸਾਬੋ, ਜ਼ਿਲ੍ਹਾ ਬਠਿੰਡਾ ਹਸਪਤਾਲ 'ਚ। ਇੱਕ ਨੌਜਵਾਨ ਹੈ, ਐਸਸੀ ਪਰਿਵਾਰ ਚੋਂ ਆ, ਜਿਹੜੀ ਸਿੱਖਾਂ ਦਾ ਮੁੰਡਾ ਹੈ, ਰਾਮਸਰਾ ਪਿੰਡ, ਪਿੰਡ ਰਾਮਸਰਾ ਫੁੱਲੋ ਰਾਮ ਆਪਣੇ ਰਾਮੇ ਦੇ ਵਿੱਚ ਇਹ ਕੰਮ ਕਰਦਾ ਸੀ ਨੌਜਵਾਨ, ਤੇ ਅੱਜ ਕੁਝ ਪ੍ਰਵਾਸੀਆਂ ਵੱਲੋਂ ਇਹਨੂੰ ਪੰਜ ਸੱਤ ਘੰਟੇ ਬੰਦੀ ਬਣਾ ਕੇ ਇਹਦੀ ਕੁੱਟਮਾਰ ਕੀਤੀ ਗਈ ਆ। ਆ ਦੇਖੋ, ਅੱਖਾਂ ਦੀਆਂ ਵਿੱਚੋਂ ਲੀਰ ਪਾਤੇ, ਇਧਰ ਅੱਖ ਦੇ ਅੱਖ ਖੋਲ ਪੈਂਦੀ ਆ, ਪੱਟਾਂ ਤੇ ਵੀ ਨਿਸ਼ਾਨ ਹੈ, ਬੈਗ ਤੇ ਵੀ ਨਿਸ਼ਾਨ ਹੈ। ਅਸੀਂ ਇਹਦੀ ਮਾਂ ਕੋਲੇ ਬੈਠੀ ਹੈ, ਦਿਖਾ ਨਹੀਂ ਸਕਦੇ। ਆਹ ਜ਼ਰੂਰ ਦਿਖਾ ਦੇ ਤੇਰੇ ਪਿਛਲੇ, ਇੱਧਰ ਟੇਢਾ ਹੋ ਜਾ, ਐ ਇੱਧਰ ਟੇਢਾ ਹੋ। ਆ ਸਾਰੀ ਢੂਹੀ ਇਹਦੀ ਤੇ ਪੇਠਾ, ਗਰਦਨ। ਉਹਨਾਂ ਨੇ ਇਲਜ਼ਾਮ ਇਹ ਲਾਇਆ, ਚਲੋ ਜਦੋਂ ਮੇਰੀ ਪੁਲਿਸ ਅਧਿਕਾਰੀਆਂ ਨਾਲ ਗੱਲ ਹੋਈ ਆ ਐਸਐਚਓ ਰਾਮਾ ਨਾਲ, ਤਾਂ ਉਹਨਾਂ ਨੇ ਕਿਹਾ, ਕਹਿੰਦੇ ਵੀ ਇਹਨੇ ਚੋਰੀ ਕੀਤੀ ਹੈ। ਅਸੀਂ ਕਹਿੰਦੇ ਆ ਵੀ ਜੇ ਚੋਰੀ ਕੀਤੀ ਹੈ ਤਾਂ ਇਹਨੂੰ ਬੰਦੀ ਬਣਾ ਕੇ ਕਮਰੇ 'ਚ ਬੰਦ ਕਰਕੇ ਕੁੱਟਣ ਦਾ ਅਧਿਕਾਰ ਕਿਹਨੇ ਦਿੱਤਾ? ਥਾਣੇ ਜਾਂਦੇ, ਦਰਖਾਸਤ ਲਿਖਾਉਂਦੇ, ਇਹਦੀ ਪੜਤਾਲ ਹੁੰਦੀ, ਜੇ ਵਾਕਈ ਇਹਨੇ ਚੋਰੀ ਕੀਤੀ ਹੁੰਦੀ ਇਹਦੇ ਖਿਲਾਫ ਕਾਨੂੰਨੀ ਕਾਰਵਾਈ ਹੋ ਜਾਂਦੀ। ਪਰ ਇਹਦੇ ਬਾਵਜੂਦ ਵੀ ਇੰਨੀ ਜਾਣੇ ਕਿ ਗੁੰਡਾਗਰਦੀ ਵੱਧ ਗਈ ਆ, ਜਾਂ ਇੰਨੀ ਧੱਕੇਸ਼ਾਹੀ ਰੱਖ ਲਓ, ਜਾਂ ਇੰਨੇ ਹੌਸਲੇ ਵੱਧ ਗਏ ਆ ਕਿ ਪੰਜਾਬ ਦੇ ਵਿੱਚ ਮੁੰਡਿਆਂ ਦੇ ਕਤਲ ਹੋ ਰਹੇ ਆ, ਮਾਰੇ ਜਾ ਰਹੇ ਆ, ਕੁੱਟਮਾਰ ਹੋ ਰਹੀ ਹੈ ਤੇ ਪੁਲਿਸ ਸ਼ਾਂਤ ਬੈਠੀ ਆ, ਸਰਕਾਰ ਸ਼ਾਂਤ ਬੈਠੀ ਆ। ਇਹਦਾ ਮਤਲਬ ਤਾਂ ਫਿਰ ਇਹੀ ਸਮਝ ਗਏ ਵੀ ਇਹ ਜਾਣਬੁੱਝ ਕੇ ਪੰਜਾਬ ਦਾ ਮਾਹੌਲ ਖਰਾਬ ਕੀਤਾ ਜਾ ਰਿਹਾ, ਪੰਜਾਬ ਨੂੰ ਲਾਂਬੂ ਲਾਇਆ ਜਾ ਰਿਹਾ। ਜੇ ਪੰਜਾਬ ਦੇ ਵਿੱਚ ਰਹਿ ਕੇ ਪੰਜਾਬ ਦੀ ਸਰਕਾਰ ਜਿਹੜੀ ਪੰਜਾਬੀਆਂ ਨੇ ਬਣਾਈ ਹੈ, ਜੇ ਉਹਨੇ ਪੰਜਾਬੀਆਂ ਦੀ ਗੱਲ ਹੀ ਨਹੀਂ ਸੁਣਨੀ, ਧੱਕੇਸ਼ਾਹੀ ਦੇ ਖਿਲਾਫ ਜਿੱਥੇ ਧੱਕਾ ਹੁੰਦਾ ਪੰਜਾਬੀਆਂ ਨਾਲ ਉੱਥੇ ਕੋਈ ਕਾਰਵਾਈ ਨਹੀਂ ਕਰਨੀ, ਤਾਂ ਇਹਦਾ ਮਤਲਬ ਸਾਫ਼ ਹੈ ਕਿ ਜੋ ਧੱਕਾ ਹੋ ਰਿਹਾ ਅੱਜ ਪੰਜਾਬ ਦੇ ਅੰਦਰ। ਪਰ ਮੈਂ ਇੱਕ ਤੁਹਾਨੂੰ ਗੱਲ ਦੱਸਣੀ ਚਾਹੁੰਦਾ, ਹੋ ਕਿਉਂ ਰਿਹਾ ਇਹ? ਅਸੀਂ ਇੰਨੇ ਬੇਗੈਰਤ ਹੋ ਗਏ। ਤੁਹਾਨੂੰ ਮੈਂ ਘਟਨਾ ਸੁਣਾਉਣਾ, ਜਿਹੜਾ ਮੋਹਾਲੀ ਦੇ ਵਿੱਚ ਮੁੰਡਾ ਮਾਰਿਆ ਗਿਆਰਾਂ ਫੇਜ਼ ਦੇ ਵਿੱਚ ਸ਼ਿਵਰਾਤਰੀ ਵਾਲੀ ਰਾਤ, ਜਦੋਂ ਮੰਦਰ 'ਚ ਮੱਥਾ ਟੇਕ ਕੇ ਆ ਰਿਹਾ ਸੀ, ਰਾਤ ਨੂੰ ਇਹਨੂੰ ਛੁਰਾ ਮਾਰ ਕੇ ਮਾਰਿਆ ਜਿਹੜੇ ਮੁੰਡੇ ਨੂੰ।
ਬੜੀ ਕੋਸ਼ਿਸ਼ ਕੀਤੀ ਪੁਲਿਸ ਨੇ ਉਹਦਾ ਸੰਸਕਾਰ ਕਰਾਉਣ ਦੀ, ਸੰਸਕਾਰ ਕਰਾਤਾ। ਆ ਬਾਈ ਬਾਹਰ ਬਾਜ ਬੰਦ ਕਰਾ ਦਿਓ ਯਾਰ, ਬਾਹਰੋਂ ਨਾ ਬੋਲੋ। ਪੂਰੀ ਪੱਬਾਂ ਭਾਰ ਰਹੀ ਪੁਲਿਸ, ਮੋਹਾਲੀ ਜ਼ਿਲ੍ਹੇ ਦਾ ਐਸਐਸਪੀ ਤੋਂ ਲੈ ਕੇ ਸਾਰੇ ਮੁਲਾਜ਼ਮ, ਡੀਐਸਪੀ, ਐਸਪੀ ਵੀ ਕੇਰਾਂ ਸੰਸਕਾਰ ਕਰਾ ਦਿਓ, ਆਪਾਂ ਆਪਣੇ ਗਲੋਂ ਗਲਾਵਾਂ ਲਾਹੋ, ਗਾਹਾਂ ਦੇਖੀਓ ਕੀ ਹੁੰਦਾ। ਉਹਦੇ ਵਿੱਚ ਉਹਨਾਂ ਨੇ ਉਹਦਾ ਮਾਮਾ ਪੱਟਿਆ ਉਸ ਮੁੰਡੇ ਦਾ। ਉਹਦੇ ਮਾਮੇ ਰਾਹੀਂ ਦਬਾਅ ਪਾ ਕੇ ਰੱਖ ਲਓ, ਜਿਵੇਂ ਮਰਜ਼ੀ ਰੱਖ ਲਓ, ਗੁੰਮਰਾਹ ਕਰਕੇ ਰੱਖ ਲਓ, ਉਹਦਾ ਸੰਸਕਾਰ ਕਰਾਤਾ। ਤੇ ਮੇਰੀ ਉਹਦੇ ਮਾਮੇ ਨਾਲ ਗੱਲ ਹੋਈ, ਕਿਉਂਕਿ ਮੈਂ ਉਸ ਘਟਨਾ ਨਾਲ ਜੁੜਿਆ ਰਿਹਾ। ਮੈਨੂੰ ਉੱਥੋਂ ਮੁੰਡਿਆਂ ਦੇ ਫੋਨ ਆਏ ਜਦੋਂ ਘਟਨਾ ਵਾਪਰੀ, ਤਾਂ ਮੈਂ ਬਾਈ ਅਮਿਤੋਜ ਸਿੰਘ ਮਾਨ ਨੂੰ ਕਿਹਾ, ਮੈਂ ਬਾਈ ਤੁਸੀਂ ਨੇੜੇ ਹੋ, ਤੁਸੀਂ ਪਹੁੰਚੋ ਤੇ ਮੈਂ ਆਉਣਾ। ਤੇ ਜਦੋਂ ਨੂੰ ਮੈਂ ਰਾਹ 'ਚ ਗਿਆ ਤੇ ਉਦੋਂ ਨੂੰ ਤਾਂ ਮੈਨੂੰ ਅਮਿਤੋਜ ਦਾ ਫੋਨ ਆ ਗਿਆ, ਕਹਿੰਦਾ ਬਾਈ ਇੱਥੋਂ ਤਾਂ ਲਾਸ਼ ਲੈ ਗਏ ਤੇ ਇੱਥੇ ਪਰਿਵਾਰ ਵਾਲੇ ਖੜੇ ਨਹੀਂ। ਪਰਿਵਾਰ ਕੌਣ ਸੀ? ਉਹਦਾ ਪਿਓ ਇਕੱਲਾ ਹੀ ਸੀ ਵਿਚਾਰਾ। ਪਿਓ ਜਿਹਦਾ ਵੈਸੇ ਹੀ ਸਾਨ ਮਾਰੇ ਗਈ, ਇਹਦਾ ਪੁੱਤ ਮਰ ਗਿਆ ਗੱਭਰੂ, ਸਾਂਭਣਾ ਹੁੰਦਾ ਮਗਰ ਕਿਸੇ ਰਿਸ਼ਤੇਦਾਰਾਂ ਨੇ ਜਾਂ ਉਹਦੇ ਪਿੰਡ ਵਾਲਿਆਂ ਨੇ, ਤੇ ਰਿਸ਼ਤੇਦਾਰ ਸੀ ਉਹਦਾ ਮਾਮਾ ਸਕਾ। ਤੇ ਮੇਰੀ ਉਹਦੇ ਮਾਮੇ ਨਾਲ ਗੱਲ ਹੋਈ, ਮੈਂ ਕਿਹਾ ਭਾਈ ਸਾਹਿਬ ਐਡੀ ਕਿਹੜੀ ਕਾਹਲੀ, ਸੰਸਕਾਰ ਕਿਉਂ ਕੀਤਾ ਆਪਾਂ? ਘੱਟੋ ਘੱਟ ਜਿਹੜੇ ਬੰਦੇ ਮੇਨ ਦੋਸ਼ੀ ਆ, ਜਿਨ੍ਹਾਂ ਨੇ ਛੁਰਾ ਮਾਰਿਆ ਇੱਥੇ ਮਾਰਿਆ ਮੁੰਡਾ, ਉਹਨਾਂ ਨੂੰ ਗ੍ਰਿਫਤਾਰ ਕਰਨ ਤੱਕ ਤਾਂ ਆਪਾਂ ਲਾਸ਼ ਰੱਖ ਸਕਦੇ, ਸੰਸਕਾਰ ਨਾ ਕਰਦੇ। ਉਹਦੇ ਮਾਮੇ ਨੇ ਪਤਾ ਮੈਨੂੰ ਕੀ ਜਵਾਬ ਦਿੱਤਾ? ਧਿਆਨ ਨਾਲ ਸੁਣ ਲਓ, ਇੰਨੇ ਨਿੱਘਰ ਗਏ ਅਸੀਂ, ਇੰਨਾ ਬੇੜਾ ਗਰਕ ਹੋ ਗਿਆ ਸਾਡਾ। ਕਹਿੰਦਾ ਯਾਰ ਅਸੀਂ ਦੋ ਦਿਨ ਤੋਂ ਬੈਠੇ ਹਾਂ, ਅਸੀਂ ਵੀ ਕੰਮਾਂ ਕਰਨ ਵਾਲੇ ਬੰਦੇ ਆ, ਅਸੀਂ ਵੀ ਦੂਰੋਂ ਆਉਣਾ ਹੁੰਦਾ। ਉਹਦੇ ਮਾਮੇ ਨੂੰ ਵੀ ਇਹ ਸੀ ਵੀ ਛੇਤੀ ਸੰਸਕਾਰ ਕਰੋ ਭਾਣਜੇ ਦਾ, ਸਕੇ ਭਾਣਜੇ ਦਾ, ਤੇ ਅਸੀਂ ਆਪਣੇ ਕੰਮਾਂ ਕਾਰਾਂ ਨੂੰ ਆਪਣੇ ਘਰਾਂ ਨੂੰ ਜਾ ਵੜੀਏ। ਹੱਦ ਹੋ ਗਈ, ਇੰਨਾ ਖੂਨ ਸਫੈਦ ਹੋ ਗਿਆ, ਇੰਨਾ ਖੂਨ ਪਾਣੀ ਬਣ ਗਿਆ ਸਾਡਾ ਯਾਰ। ਸਾਨੂੰ ਕੋਈ ਰਿਸ਼ਤੇ ਨਾਤੇ, ਕੋਈ ਇਨਸਾਨੀਅਤ ਕੁਝ ਵੀ ਨਹੀਂ ਨਜ਼ਰ ਆਉਂਦੀ ਇੱਥੇ। ਐਡੇ ਬੇਗੈਰਤ ਹੋ ਗਏ, ਐਡੇ ਬੇਜ਼ਮੀਰੇ ਹੋ ਗਏ, ਮਰੀਆਂ ਜ਼ਮੀਰਾਂ ਵਾਲੇ ਅਸੀਂ। ਅਸੀਂ ਖੜਨ ਨੂੰ ਤਿਆਰ ਹੈ, ਖੜੂ ਕੌਣ ਤੁਹਾਡੀ ਖਾਤਰ, ਲੜੂ ਕੌਣ, ਕੌਣ ਮਰੂ? ਜੇ ਤੁਸੀਂ ਸਮਝੌਤੇ ਹੀ ਕਰਨੇ ਆ, ਤੁਸੀਂ ਪੁੱਤ ਮਰਵਾ ਕੇ ਵੀ ਚੁੱਪ ਕਰਨਾ ਤਾਂ ਕੌਣ ਖੜੂਗਾ? ਆ ਚਾਰ ਪੁਲਿਸ ਵਾਲਿਆਂ ਨੇ ਪਟਿਆਲੇ ਮੁੰਡਾ ਮਾਰਿਆ ਸੀਗਾ ਜਸਪ੍ਰੀਤ, ਉਹਦਾ ਪਰਿਵਾਰ ਵੀ ਸਮਝੌਤਾ ਕਰ ਗਿਆ, ਕੱਲਾ ਕੱਲਾ ਪੁੱਤ ਸੀ, ਖੜੂ ਤੁਹਾਡੇ ਨਾਲ ਕੋਈ? ਸਰਪੰਚ ਮਾਰਿਆ, ਦੋ ਦਿਨ ਧਰਨੇ ਬਿਠਾਈ ਰੱਖਿਆ ਲੋਕਾਂ ਨੂੰ, ਪਰਿਵਾਰ ਸਮਝੌਤਾ ਕਰ ਗਿਆ, ਕੌਣ ਖੜੂਗਾ ਯਾਰ? ਜਿਹਦਾ ਗੱਭਰੂ ਪੁੱਤ ਮਰ ਗਿਆ, ਪੱਲੇ ਕੀ ਰਹਿ ਗਿਆ, ਪਿੱਛੇ ਰਹਿ ਕੀ ਜਾਂਦਾ? ਕਿਹੜੀਆਂ ਗੱਲਾਂ ਦਾ ਡਰ ਕਰਕੇ, ਕਿਹੜੇ ਲਾਲਚਾਂ ਕਰਕੇ ਤੁਸੀਂ ਚੁੱਪ ਕਰ ਜਾਂਦੇ ਹੋ? ਕਿਉਂ ਨਹੀਂ ਇਹਨੂੰ ਸਜ਼ਾਵਾਂ ਤੱਕ ਲਿਜਾਂਦੇ ਬੰਦਿਆਂ ਨੂੰ? ਸੋ ਮੇਰੀ ਪੰਜਾਬੀਓ ਤੁਹਾਨੂੰ ਇਹ ਅਪੀਲ ਆ, ਓਏ ਇੱਥੇ ਇਕੱਠੇ ਹੋ ਜਾਓ, ਇਹ ਬਹੁਤ ਵੱਡਾ ਮੁੱਦਾ। ਅਸੀਂ ਕਿੰਨੇ ਚਿਰ ਦੇ ਕਲਪੀ ਜਾਂਦੇ ਆ। ਡੋਮਿਸਾਈਲ ਦੀ ਗੱਲ ਕਰ ਲਓ, ਦੇਸ਼ ਦੇ ਪੰਦਰਾਂ ਸੂਬਿਆਂ 'ਚ ਕਾਨੂੰਨ ਹੈ, ਬਾਹਰਲਾ ਬੰਦਾ ਜ਼ਮੀਨ ਨਹੀਂ ਲੈ ਸਕਦਾ, ਬਾਹਰਲਾ ਨੌਕਰੀ ਨਹੀਂ ਲੈ ਸਕਦਾ। ਜੇ ਵੋਟ ਬਣਾਉਣੀ ਆ ਤੇ ਪ੍ਰਕਿਰਿਆ 'ਚ ਬਣਾਉਣੀ ਪੈਂਦੀ ਆ, ਇੱਥੇ ਵੋਟ ਐ ਬਣਦੀ ਹੈ, ਜ਼ਮੀਨ ਇੰਨੇ ਚਿਰ 'ਚ ਬੰਦਾ ਆ ਕੇ ਖਰੀਦ ਲੈਂਦਾ, ਨੌਕਰੀਆਂ ਸਾਡੀਆਂ ਐ ਲੈ ਜਾਂਦੇ ਆ ਬਾਹਰਲੇ।
ਜੇ ਬਾਕੀ ਸੂਬਿਆਂ 'ਚ ਕਾਨੂੰਨ ਆ ਤੇ ਪੰਜਾਬ 'ਚ ਕਾਨੂੰਨ ਕਿਉਂ ਨਹੀਂ ਬਣ ਸਕਦਾ? ਇਹਦੇ ਉੱਤੇ ਜ਼ੋਰ ਲਾਓ, ਇਹ ਏਜੰਡਾ ਬਣਾਓ। ਨਹੀਂ ਨਾ ਤੁਹਾਡੀਆਂ ਜ਼ਮੀਨਾਂ, ਨਾ ਰੁਜ਼ਗਾਰ, ਨਾ ਨੌਕਰੀਆਂ, ਛੱਤਰ ਤੁਸੀਂ ਅੱਡ ਖਾਈ ਜਾਂਦੇ ਹੋ, ਮਰੀ ਤੁਸੀਂ ਅੱਡ ਜਾਂਦੇ ਹੋ। ਇੱਥੇ ਕੋਈ ਪੁਲਿਸ ਵੈਰੀਫਿਕੇਸ਼ਨ ਹੈਗੀ ਆ? ਪਿਛਲੇ ਜਦੋਂ ਕੁੰਬੜੇ ਕੁੰਬੜੀ ਮੁੰਡੇ ਮਾਰੇ ਆ, ਅਸੀਂ ਉੱਥੇ ਮੌਕੇ ਤੇ ਮੌਜੂਦ ਸੀਗੇ, ਐਸਡੀਐਮ ਆਇਆ ਉੱਥੇ, ਐਸਐਸਪੀ ਖੜਾ ਸੀ, ਸਾਨੂੰ ਉੱਥੇ ਲਿਖ ਕੇ ਦੇ ਕੇ ਗਏ ਆ ਕਿ ਅਸੀਂ ਇਹਨਾਂ ਦੀ ਵੈਰੀਫਿਕੇਸ਼ਨ ਕਰਾਵਾਂਗੇ, ਪੜਤਾਲ ਕਰਾਵਾਂਗੇ। ਹੋ ਗਈ ਪੜਤਾਲ? ਪਤਾ ਲੱਗਿਆ ਹਾਲ ਤੱਕ ਵੀ ਕਿਹੜੇ ਜ਼ਿਲ੍ਹੇ 'ਚ ਕਿੰਨੇ ਬੰਦੇ ਬੈਠੇ ਆ, ਕੀ ਬੈਕਗ੍ਰਾਉਂਡ ਹੈ, ਕੀ ਇਹਨਾਂ ਦਾ ਅਤਾ ਪਤਾ ਹੈ, ਕੀ ਐਡਰੈਸ ਹੈ? ਕੋਈ ਕ੍ਰਾਈਮ ਤਾਂ ਨਹੀਂ ਕਰਕੇ ਆਏ, ਕਤਲ ਤਾਂ ਨਹੀਂ ਕਰਕੇ ਆਏ, ਕੋਈ ਬਲਾਤਕਾਰ ਤਾਂ ਨਹੀਂ ਕਰਕੇ ਆਏ, ਕੋਈ ਲੁੱਟਾਂ ਖੋਹਾਂ ਤਾਂ ਨਹੀਂ ਕਰਕੇ ਆਏ, ਕੋਈ ਹੈ ਪਤਾ? ਹੁਣ ਜਿਹੜੇ ਬੰਦਿਆਂ ਨੇ ਮਾਰਿਆ ਮੁੰਡਾ ਉਹ ਮੋਹਾਲੀ ਵਾਲਾ, ਉਹ ਭੱਜ ਗਏ ਹੋਣਗੇ। ਕਿੱਥੋਂ ਦੇ? ਆਂਧਰਾ ਦੇ ਆ, ਯੂਪੀ ਦੇ ਆ, ਬਿਹਾਰ ਦੇ, ਪਤਾ ਲੱਭ ਲਓਗੇ? ਐਡਾ ਵੱਡਾ ਬਿਹਾਰ ਆ, ਯੂਪੀ, ਆਂਧਰਾ, ਕਿੱਥੋਂ ਲੱਭੋਗੇ ਜਾ ਕੇ? ਕਿਉਂ ਨਹੀਂ ਸਰਕਾਰ ਇਹ ਗੱਲ ਤੇ ਗੌਰ ਕਰ ਰਹੀ? ਰੋਜ਼ ਇਹੋ ਜਿਹੀਆਂ ਘਟਨਾਵਾਂ ਵਾਪਰ ਰਹੀਆਂ ਨੇ, ਰੋਜ਼ ਪੰਜਾਬ ਦੇ ਪੁੱਤ ਮਾਰੇ ਜਾ ਰਹੇ ਨੇ, ਰੋਜ਼ ਕੁੱਟਮਾਰ ਹੋ ਰਹੀ ਹੈ ਪੰਜਾਬ 'ਚ। ਅਸੀਂ ਨਹੀਂ ਕਹਿੰਦੇ ਕਿ ਪੰਜਾਬੀ ਕ੍ਰਾਈਮ ਨਹੀਂ ਕਰਦੇ, ਪਰ ਜੇ ਕੋਈ ਪੰਜਾਬੀ ਬੰਦਾ ਕ੍ਰਾਈਮ ਕਰਦਾ, ਕਤਲ ਕਰਦਾ, ਲੁੱਟ ਖੋਹ ਕਰਦਾ, ਟਿਕਾਣਾ ਪਤਾ ਤਾਂ ਹੈਗਾ ਵੀ ਫਲਾਣੇ ਪਿੰਡ ਦਾ, ਫਲਾਣੇ ਸ਼ਹਿਰ ਦਾ, ਫਲਾਣਾ ਮਹੱਲੇ ਦਾ, ਫਲਾਣਾ ਦਾ ਘਰ ਆ, ਆਹ ਐਡਰੈਸ ਆ, ਆਹ ਨਾਂ, ਆਹ ਪਿਓ ਦਾ ਨਾਂ, ਇਹਦਾ ਪਤਾ ਹੀ ਕੁਛ ਨਹੀਂ। ਉੱਥੇ ਹੋਰ ਐਡਰੈਸ ਬਣਿਆ ਹੋਇਆ ਇਹਨਾਂ ਦਾ, ਇੱਥੇ ਹੋਰ ਐਡਰੈਸ ਤੇ ਆ ਕੇ ਟਿਕਾਣਾ ਬਣਾ ਕੇ ਰਹਿਣ ਲੱਗ ਜਾਂਦੇ ਆ। ਇੱਥੇ ਆਧਾਰ ਕਾਰਡ ਇੱਥੇ ਨਵਾਂ ਬਣਾ ਲੈਂਦੇ ਆ। ਸੋ ਪੰਜਾਬ ਦੇ ਲੋਕੋ, ਤੁਹਾਨੂੰ ਬਾਰ-ਬਾਰ ਅਪੀਲ ਕਰਦੇ ਆ, ਇਹ ਮੁੱਦੇ ਤੇ ਆ ਜਾਓ, ਨਾਲੇ ਖੜਨਾ ਸਿੱਖੋ ਆਪਣੇ ਲੋਕਾਂ ਨਾਲ, ਖੜ ਜਾਓ। ਸੱਤ ਬਗਾਨਾ ਵੀ ਖੜ ਜਾਂਦਾ ਤੇ ਲੋਕਾਂ ਦੇ ਖੂਨ ਇੰਨੇ ਸਫੈਦ ਹੋ ਗਏ, ਕੋਈ ਬੰਦਾ ਸਕਿਆਂ ਨਾਲ ਵੀ ਖੜਨ ਨੂੰ ਤਿਆਰ ਨਹੀਂ ਆ, ਰਿਸ਼ਤੇਦਾਰਾਂ ਨਾਲ ਖੜਨ ਨੂੰ ਤਿਆਰ ਨਹੀਂ ਆ। ਅਸੀਂ ਇਹ ਬਠਿੰਡਾ ਐਸਐਸਪੀ ਉਹਦੇ ਧਿਆਨ 'ਚ ਮਸਲਾ ਸਾਡੀ ਵੀਡੀਓ ਸੁਣ ਕੇ ਆਈ ਨਾ, ਮੇਰੀ ਸੱਚ ਨਾਲ ਗੱਲ ਵੀ ਹੋ ਗਈ ਹੈ। ਜੇ ਇਹ ਮੁੰਡੇ ਨੂੰ ਬੰਦੀ ਬਣਾ ਕੇ ਰੱਖਿਆ, ਇਹਦੀ ਕੁੱਟਮਾਰ ਕੀਤੀ ਹੈ, ਉਹਨਾਂ ਬੰਦਿਆਂ ਖਿਲਾਫ ਨਹੀਂ ਕਾਰਵਾਈ ਹੁੰਦੀ, ਪਰਸੋਂ ਗਿਆਰਾਂ ਵਜੇ ਤਲਵੰਡੀ ਸਾਬੋ ਦੇ ਚੌਂਕ ਦੇ ਵਿੱਚ ਇਕੱਠ ਕਰਨ ਜਾ ਰਹੇ ਹਾਂ ਪਰਸੋਂ, ਧਿਆਨ ਰੱਖਿਓ ਇਸ ਮਸਲੇ ਨੂੰ ਲੈ ਕੇ। ਤੇ ਮੈਂ ਪੂਰੇ ਪੰਜਾਬ ਨੂੰ ਅਪੀਲ ਕਰਦਾ, ਕੱਲ ਨੂੰ ਤੁਹਾਨੂੰ ਦੱਸ ਦਾਂਗੇ, ਜੇ ਤਾਂ ਕਾਰਵਾਈ ਕਰਤੀ ਤਾਂ ਵੀ ਠੀਕ ਹੈ, ਨਹੀਂ ਫਿਰ ਕੱਲ ਨੂੰ ਸਾਨੂੰ ਸਾਡਾ ਉਡੀਕ ਰੱਖ ਲਓ, ਕੱਲ ਨੂੰ ਦੁਬਾਰਾ ਵੀਡੀਓ ਪਾਵਾਂਗੇ। ਪਰਸੋਂ ਗਿਆਰਾਂ ਵਜੇ ਇੱਥੇ ਤਲਵੰਡੀ ਦੇ ਚੌਂਕ 'ਚ ਇਕੱਠ ਰੱਖਣ ਜਾ ਰਹੇ ਹਾਂ। ਇੱਕ ਮੈਂ ਅਪੀਲ ਹੋਰ ਕਰਦਾ, ਮੈਂ ਪਹਿਲਾਂ ਵੀ ਕਿਹਾ, ਅੱਜ ਵੀ ਸਰਪੰਚ ਦਾ ਕਤਲ ਹੋਇਆ ਇੱਕ ਵਿਆਹ ਦੇ ਵਿੱਚ। ਪਹਿਲਾਂ ਵੀ ਇੱਕ ਸਰਪੰਚ ਮਾਰਿਆ ਗਿਆ ਸੀਗਾ ਕਿਸੇ ਵਿਆਹ ਦੇ ਵਿੱਚ। ਇਹ ਕਤਲ ਹੋਰ ਵੀ ਕਰਾਉਣਗੇ, ਯਾਦ ਰੱਖਿਓ। ਇਹ ਜਿਹੜੀਆਂ ਏਜੰਸੀਆਂ, ਜਿਹੜੀ ਸਟੇਟ, ਜਿਹੜੀ ਭਾਰਤ ਬੀਜੇਪੀ ਖਾਸ ਤੌਰ ਤੇ ਜਿਹੜੀ ਹੈਗੀ ਆ, ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਪੰਜਾਬ ਦਾ ਮਾਹੌਲ ਕਿਵੇਂ ਖਰਾਬ ਕਰਨਾ ਹੈ, ਇਹਦੀ ਸ਼ਾਂਤੀ ਨੂੰ ਕਿਵੇਂ ਅੱਗ ਲਾਉਣੀ ਹੈ। ਮੈਂ ਅਪੀਲ ਕਰਦਾ ਪੰਜਾਬ ਦੇ ਲੋਕੋ, ਸ਼ਾਂਤੀ ਬਣਾ ਕੇ ਰੱਖਿਓ। ਕੋਈ ਵੀ ਸੰਘਰਸ਼ ਕਰਨਾ ਸ਼ਾਂਤਮਈ ਤਰੀਕੇ ਨਾਲ ਕਰਨਾ। ਜਦੋਂ ਵੀ ਤੁਸੀਂ ਕੋਈ ਹਿੰਸਕ ਹੋਵੋਗੇ ਤਾਂ ਸਰਕਾਰਾਂ ਨੂੰ ਮੌਕਾ ਮਿਲਣਾ ਤੁਹਾਡੇ ਸੰਘਰਸ਼ਾਂ ਨੂੰ ਕੁਚਲਣ ਦਾ, ਤੁਹਾਨੂੰ ਕੁਚਲਣ ਦਾ।
ਜਿਹੜਾ ਵੀ ਸੰਘਰਸ਼ ਕਰਨਾ ਸੀ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਕਾਨੂੰਨ ਦੀ ਗੱਲ ਕਰਨਾ, ਵੀ ਜੇ ਬਾਕੀ ਸੂਬੇ 'ਚ ਕਾਨੂੰਨ ਹੈ ਡੋਮਿਸਾਈਲ ਦਾ, ਬੋਨਾਫਾਈਡ ਦਾ, ਜ਼ਮੀਨ ਨਾ ਲੈਣ ਦਾ, ਅੱਜ ਸਾਡੇ ਨਾਲ ਗੁਆਂਢੀ ਸੂਬਾ ਰਾਜਸਥਾਨ ਹੈ, ਹਿਮਾਚਲ ਹੈ, ਗੁਜਰਾਤ ਹੈ, ਮਹਾਰਾਸ਼ਟਰ ਹੈ, ਉੱਤਰਾਖੰਡ ਹੈ, ਕਿੰਨੇ ਸੂਬੇ ਆ ਜਿੱਥੇ ਆਪਾਂ ਜ਼ਮੀਨ ਨਹੀਂ ਲੈ ਸਕਦੇ, ਨੌਕਰੀ ਨਹੀਂ ਲੈ ਸਕਦੇ, ਵੋਟ ਬਣਾਉਣੀ ਬਹੁਤ ਔਖੀ ਹੈ, ਜਾ ਕੇ ਦਿਖਾਓ ਬਣਾ ਕੇ ਵੋਟ, ਤੇ ਕਾਨੂੰਨ ਪੰਜਾਬ 'ਚ ਬਣਨੇ ਚਾਹੀਦੇ। ਸੋ ਇਹ ਚਾਹੁੰਦੇ ਆ ਕਿ ਪੰਜਾਬ ਦੀ ਸ਼ਾਂਤੀ ਨੂੰ ਅੱਗ ਲਾਈ ਜਾਵੇ। ਅਮਨਾ ਚੈਨ ਬਣਾ ਕੇ ਰੱਖਿਓ, ਭਾਈਚਾਰਾ ਬਣਾ ਕੇ ਰੱਖਿਓ, ਸ਼ਾਂਤਮਈ ਤਰੀਕੇ ਨਾਲ ਆਪਾਂ ਇਹ ਦਬਾਅ ਬਣਾਉਣਾ ਵੀ ਜਿਹੜੀਆਂ ਵੀ ਪਾਰਟੀਆਂ ਸਰਕਾਰ ਸਤਾਈ ਦੀਆਂ ਚੋਣਾਂ ਲੜ ਰਹੀਆਂ ਨੇ, ਉਹਨਾਂ ਦੇ ਏਜੰਡੇ ਤੇ ਹੋਣਾ ਚਾਹੀਦਾ ਹੈ ਪੰਜਾਬ ਦਾ ਡੋਮਿਸਾਈਲ ਦਾ ਕਾਨੂੰਨ, ਨੌਕਰੀ ਲਈ, ਜ਼ਮੀਨਾਂ ਲਈ, ਰੁਜ਼ਗਾਰ ਲਈ। ਸੋ ਮੈਂ ਇੰਨੀਆਂ ਕੁ ਬੇਨਤੀਆਂ ਕਰਦਾ ਕਿ ਪਰਸੋਂ ਤਿਆਰ ਰਹੋ। ਕੋਈ ਆਪਦੀ ਜ਼ਬਾਨੀ ਚਾਰ ਸ਼ਬਦ ਤੂੰ ਕਹਿਣਾ ਚਾਹੁੰਦਾ, ਤੂੰ ਦੱਸ ਆਪਣੀ ਕਹਾਣੀ ਵੀ ਕੀ ਹੋਇਆ ਅਸਲ ਦੇ ਵਿੱਚ।
ਮੈਂ ਨਾ ਜੀ ਮਤਲਬ ਕਿ ਇੱਕ ਪਾਰਸਲ ਫੜਾ ਕੇ ਆਇਆ ਸੀ, ਮੰਡੀ 'ਚ ਕੰਮ ਜਾ ਕੇ ਆਇਆ ਸੀ।
ਤੂੰ ਸਾਨੂੰ ਇੱਕ ਇਹ ਵੀ ਦੱਸ ਦੇ ਹੁਣ ਹੋ ਗਈ ਆ ਦੁਨੀਆ, ਅਸੀਂ ਨਾ ਝੂਠੇ ਪੈ ਜਾਈਏ ਕੱਲ ਨੂੰ, ਕੋਈ ਚੋਰੀ ਚਾਰੀ ਤਾਂ ਨਹੀਂ ਤੈਂ ਕੀਤੀ?
ਨਹੀਂ, ਮੇਰਾ ਕੋਈ ਉਸ ਤੋਂ ਮਸਲਾ ਲੈਣਾ ਦੇਣਾ ਹੀ ਹੈ ਨੀ ਗਾ।
ਹਾਂ।
ਮੈਂ ਬਸ ਉਹਨਾਂ ਨੇ ਮੈਨੂੰ ਬੁਲਾਇਆ ਉੱਥੇ, ਮਤਲਬ ਕਿ ਕਮਰੇ 'ਚ ਜਿੱਥੇ ਆਫਿਸ ਹੈ ਉਸ 'ਚ ਬੁਲਾ ਕੇ ਲੌਕ ਕੀਤਾ ਤੇ ਉਹ ਪਾਈਪ ਸੀਗੀ ਲੋਹੇ ਦੀ ਤੇ ਉਹ ਪਾਈਪ ਨਾਲ ਉਹਨਾਂ ਨੇ ਮੈਨੂੰ ਮਤਲਬ ਕਿ ਤੁਹਾਨੂੰ ਦਿਖਾਈ ਦਿੱਤਾ।
ਹੂੰ। ਹਾਂ।
ਉਹ ਭਈਏ ਨੇ ਕੁੱਟਮਾਰ ਕੀਤੀ ਜੀ ਇਹਦੀ।
ਅੱਛਾ।
ਹਾਂਜੀ।
ਤੇ ਇੱਕ ਜਿਹੜੀ ਉਹ ਤੁਸੀਂ ਗੱਲ ਕੀਤੀ ਹੈ ਨਾ ਵੀਡੀਓ ਦੀ, ਵੀਡੀਓ ਦੀ ਵੀ ਮੈਂ ਤੁਹਾਨੂੰ ਦੱਸ ਦਿੰਦਾ।
ਹੂੰ।
ਇੱਥੇ ਮੰਨ ਕੇ ਚੱਲੋ ਚਾਰੇ ਪਾਸੇ ਇੱਥੇ, ਇੱਥੇ, ਉੱਥੇ, ਇੱਥੇ, ਇੱਥੇ ਚਾਰੋਂ ਪਾਸੇ ਕੈਮਰੇ ਲਾ ਲਏ, ਉੱਥੇ ਪਿਆ ਕਾਊਂਟਰ।
ਹੂੰ। ਹੂੰ। ਹੂੰ।
ਤੁਸੀਂ ਮੈਨੂੰ ਮੰਨ ਕੇ ਚੱਲੋ ਤੁਸੀਂ ਮੈਨੂੰ ਕੰਮ ਤੇ ਰੱਖ ਲਿਆ ਤੇ ਕੈਮਰੇ ਚੱਲਦੇ ਹੋਏ
ਹੂੰ। ਅੱਛਾ, ਕੈਮਰੇ ਲੱਗੇ ਵੇ ਉੱਥੇ ਤੂੰ ਕੰਮ ਕਰਦਾ?
ਹਾਂਜੀ, ਕੈਮਰੇ ਲੱਗੇ।
ਹਾਂ ਹਾਂ, ਚਾਰ ਕੈਮਰੇ ਲੱਗੇ ਆ।
ਹੂੰ।
ਨਹੀਂ, ਮੈਂ ਕਾਊਂਟਰ 'ਚੋਂ ਮੈਨੂੰ ਪਤਾ ਹੈ ਚੰਗਾ ਭਲਾ ਬਾਵਜੂਦ ਪਤਾ ਚੰਗਾ ਮੈਨੂੰ ਪਤਾ ਹੋਣ ਦੇ ਬਾਵਜੂਦ ਵੀ ਵੀ ਮੈਂ ਉੱਥੋਂ ਪੈਸੇ ਕੱਢੂੰਗਾ,
ਅੱਛਾ,
ਮੈਂ ਉੱਥੋਂ ਚੋਰੀ ਕਰੂੰਗਾ ਪੈਸੇ ਦੀ, ਮੈਨੂੰ ਦੱਸੋ ਤੁਸੀਂ।
ਵੀ ਕੈਮਰਿਆਂ ਦੇ ਵਿੱਚ ਤੂੰ ਚੋਰੀ ਤੂੰ ਕਹਿੰਦਾ ਵੀ ਨਹੀਂ ਕੀਤੀ ਮੈਂ।
ਹਾਂ, ਨਹੀਂ ਮੈਂ
ਚਲੋ ਮੰਨ ਲਓ ਤੈਨੂੰ ਉਹਨਾਂ ਨੇ ਬੰਨ ਲਿਆ, ਕੀ ਕੀਤਾ?
ਮੈਨੂੰ ਉਹਨਾਂ ਨੇ ਕੁੱਟਮਾਰ, ਮੈਂ ਤੁਹਾਨੂੰ ਕੀ ਬਸ ਹਾਂ, ਲੌਕ ਕੀਤਾ ਸੀ ਗੇਟ, ਮੈਂ ਤੁਹਾਨੂੰ ਦਿਖਾਈ ਦਿੱਤਾ ਸੀ ਦੂਰੋਂ।
ਕਮਰੇ 'ਚ ਬੰਦ ਕਰ ਲਿਆ? ਹੂੰ। ਤੇ ਕਿਹਨੇ ਛੁਡਾਇਆ ਤੈਨੂੰ ਆ ਕੇ?
ਆ ਕੇ ਤਾਂ ਬਾਅਦ ਚੋਂ ਤਾਂ ਇੱਕ ਵਜੇ, ਬਾਰਾਂ ਇੱਕ ਵਜੇ ਤਾਂ ਬੰਨਿਆ, ਤੋਂ ਬਾਅਦ ਚ ਚਾਰ ਵਜੇ ਮੰਮੀ ਆਏ ਸੀਗੇ, ਮੰਮੀ ਨੇ ਛੁਡਾਇਆ।
ਇਹਨੂੰ ਤੇਰੀ ਮਾਂ ਨੂੰ ਕਿਵੇਂ ਪਤਾ ਲੱਗਿਆ ਵੀ ਉਹ ਵੀ ਤੈਨੂੰ ਬੰਦ ਕਰ ਲਿਆ, ਜਾਂ ਫੋਨ ਫਾਨ ਕੀਤਾ, ਕੀ ਕੀਤਾ?
ਮੈਂ ਮੈਨੂੰ ਉਹਨਾਂ ਨੇ ਕਿਹਾ ਸੀ, ਮਤਲਬ ਉੱਥੇ ਮੁੰਡਾ ਸੀ ਬਾਹਮਣ ਇੱਕ, ਉਹ ਕਹਿੰਦਾ ਕਹਿੰਦਾ ਫੋਨ ਕਰ, ਕਹਿੰਦਾ ਕਿ ਇਹਨੂੰ ਕਹਿੰਦਾ ਕਿਹਦੇ ਤੋਂ ਪੈਸੇ ਮੰਗਵਾਉਣੇ।
ਹਾਂ।
ਮੈਨੂੰ ਧੱਕੇ ਨਾਲ ਮੈਥੋਂ ਕੁੱਟ ਕੇ ਨਾ ਉਹਨਾਂ ਨੇ, ਜੇ ਉਹ ਝੂਠ ਮਤਲਬ ਮੈਂ ਝੂਠਾ ਪੈਣ ਲੱਗਿਆ ਉਹਨਾਂ ਦੇ ਕੈਮਰੇ 'ਚ ਤੁਹਾਨੂੰ ਦਿਖਾ ਦੂੰਗਾ ਮੈਂ ਵੀ ਉਹਨਾਂ ਨੇ ਮੈਨੂੰ ਕੁੱਟਿਆ ਕਿਹੜੇ ਹਿਸਾਬ ਤੇ ਹੈ।
ਹੂੰ। ਹੂੰ।
ਅੱਛਾ, ਕੈਮਰਾ ਚ ਆਊਗੀ ਉਹ ਕੁੱਟਦਿਆਂ ਦੀ।
ਉਹ ਉਹਨਾਂ ਹਾਂ
ਹਾਂਜੀ, ਉੱਥੇ ਕੈਮਰੇ ਲੱਗੇ ਜਿੱਥੇ ਕੁੱਟਿਆ ਨੂੰ ਤਾੜਿਆ ਸੀ, ਉੱਥੇ ਲੱਗੇ
ਹੂੰ
ਹਾਂ ਬੰਦ ਬੰਦ ਤਾਂ ਹੁੰਦੀ ਨੀ ਨਾ ਕੈਮਰੇ ਕਦੇ।
ਹੋਏ ਆ ਕੈਮਰੇ ਜੀ।
ਹੂੰ ਹੂੰ ਉਹਦਾ ਡੀਵੀਆਰ ਚੋਂ ਆ ਜਾਊਗਾ।
ਤੇ ਤੇ ਉੱਥੇ ਉਹ ਉੱਥੇ ਉਹ ਮੁੱਕਰਨ ਜੋਗੇ ਤਾਂ ਕਿਸੇ ਹਿਸਾਬ 'ਚ ਹੈ ਨਹੀਂ।
ਹੂੰ
ਤੇ ਮੈਥੋਂ ਕੁੱਟ ਕੇ ਨਾ ਧੱਕੇ ਨਾਲ ਮੈਥੋਂ ਮੈਂ ਮੈਨੂੰ ਕਹਿੰਦੇ ਕਹਿੰਦੇ ਵੀ ਕਹਿੰਦੇ ਤੂੰ ਮੰਨ, ਕਹਿੰਦੇ ਵੀ ਤੂੰ ਪੰਜਾਹ ਹਜ਼ਾਰ ਰੁਪਇਆ ਲੈਤਾ, ਮੈਂ ਆਹ ਚੱਕਿਆ, ਚੋਰੀ ਕੀਤਾ। ਮੈਂ ਕਿਹਾ ਜਦ ਮੈਂ ਮੰਨਾਂ ਕਿਵੇਂ ਬਈ, ਜਦੋਂ ਮੈਂ ਲੈ ਕੇ ਨਹੀਂ ਗਿਆ, ਚ- ਚੱਕੇ ਨਹੀਂ ਪੈਸੇ। ਤੇ ਕੁੱਟ ਕੁੱਟ ਕੇ ਤੇ ਬਾਅਦ ਚੋਂ ਮੈਨੂੰ ਕਹਿੰਦੇ ਕਹਿੰਦੇ ਫੋਨ ਕਰਕੇ ਕਿ ਤੋਂ ਪੈਸੇ ਮੰਗਵਾਏਗਾ।
ਅੱਛਾ, ਪੈਸੇ ਮੰਗਾ ਕੇ ਦੇ।
ਹਾਂ, ਤੇ
ਚਲੋ, ਤੁਸੀਂ ਸੁਣੀ ਆ ਇਸ ਇਸ ਬੱਚੇ ਦੇ ਮੂੰਹੋਂ। ਕਿੰਨੀ ਉਮਰ ਹੈ ਤੇਰੀ?
ਮੈਂ ਨਹੀਂ ਗਾ।
ਉੱਨੀ ਸਾਲ। ਤੇ ਬਾਕੀ ਯਾਰ ਚਲ ਆਪਾਂ ਫੇਰ ਵੀ ਮੰਨਦੇ ਹਾਂ, ਅਸੀਂ ਕਹਿੰਦੇ ਹਾਂ, ਮੰਨ ਲਓ ਯਾਰ ਇਹਨੇ ਇਹ ਤਾਂ ਨਹੀਂ ਮੰਨਦਾ, ਮੰਨ ਲਓ ਇਹਨੇ ਚੋਰੀ ਕੀਤੀ, ਐਸਐਚਓ ਕੋਲ ਜਾਂਦੇ, ਦਰਖਾਸਤ ਦਿੰਦੇ, ਆਪੇ ਪੁੱਛਗਿੱਛ ਕਰਦੇ ਇਹਦੀ, ਨਿਕਲਦਾ ਤਾਂ ਕਾਰਵਾਈ ਕਰਾ ਦਿੰਦੇ। ਪਰ ਇਹ ਕਿਹੜੀ ਦਲੀਲ ਹੋਈ ਕਿ ਤੁਸੀਂ ਬੰਦਾ ਬੰਦੀ ਬਣਾ ਕੇ ਕੁੱਟੀ ਜਾਂਦੇ ਆ ਉਹਨੂੰ?
ਹਾਂਜੀ, ਅਸੀਂ ਵੀ ਐਂ ਕਿਹਾ ਸੀ ਵੀ ਤੁਸੀਂ ਕੁੱਟਮਾਰ ਕੀਤੀ ਚੱਲ ਹਨਾ, ਤੁਸੀਂ ਇਹਨੂੰ ਜਿੱਥੇ ਮਰਜ਼ੀ ਕਰ ਦਿੰਦੇ, ਥਾਣੇ 'ਚ ਫੜਵਾਉਂਦੇ, ਸਾਨੂੰ ਸਾਦੇ ਫੋਨ ਕਰਦੇ, ਕੁੱਟਮਾਰ ਨਹੀਂ ਨਾ ਕਰਨੀ ਸੀ ਅੰਦਰ। ਉਹਨਾਂ ਨੇ ਅੰਦਰ ਇੰਨੀ ਬੁਰੀ ਹਾਲਤ ਸੀ, ਇਹਦੇ ਮੂੰਹ 'ਚੋਂ ਖੂਨ ਡੁੱਲ ਰਿਹਾ ਸੀ ਉਸ ਵਕਤ ਜਦੋਂ ਮੈਂ ਆਈ ਸੀ ਜੀ।
ਠੀਕ ਹੈ ਜੀ, ਗੱਲਾਂ ਦੀ ਗੌਰ ਕਰ ਲਿਆ ਕਰੋ।
ਰਾਤ ਨੂੰ
ਸਾਡੀ ਆਦਤ ਪਤਾ ਕੀ ਹੈ?
ਰਾਤ ਨੂੰ।
ਇੱਕ ਮੁੱਦਾ ਉੱਠਦਾ, ਉਹਨੂੰ ਦੋ ਦਿਨ ਚੇਤੇ ਰੱਖਦੇ ਹੋ, ਫਿਰ ਨਵਾਂ ਮੁੱਦਾ ਆ ਜਾਂਦਾ, ਉਹਨੂੰ ਫੜ ਲੈਂਦੇ ਆ, ਉਹਨੂੰ ਛੱਡਦੇ ਨਵਾਂ ਆ ਜਾਂਦਾ, ਉਹਨੂੰ ਫੜ ਲੈਂਦੇ ਆ, ਉਹ ਛੱਡਦੇ ਨਵਾਂ ਆ ਜਾਂਦਾ। ਆਈ ਸੋਸ਼ਲ ਮੀਡੀਆ ਦੇ ਉੱਤੇ ਐਂ ਭੱਜੀ ਫਿਰਦੇ ਆ। ਗੱਲ ਜਿਹੜੀ ਹੋ ਰਹੀ ਆ ਨਾ ਵੀ ਇਹ ਪੰਜਾਬ ਦੇ ਲਈ ਕਾਨੂੰਨ ਬਣਨਾ ਬੜਾ ਜ਼ਰੂਰੀ ਆ ਪੰਜਾਬ ਦੀ ਡੈਮੋਗ੍ਰਾਫੀ ਦੇ ਲਈ। ਜੇ ਅਸੀਂ ਨਾ ਬਣਾਇਆ ਤਾਂ ਭੁੱਲ ਜਾਓ ਵੀ ਤੁਹਾਡਾ ਕੋਈ ਗਾਹਾਂ ਸਤਾਈ ਤੋਂ ਬਾਅਦ ਇੱਥੇ ਕੋਈ ਤੁਹਾਡੀਆਂ ਸਰਕਾਰਾਂ ਵੀ ਬਣਨਗੀਆਂ। ਬਹੁਤ ਜ਼ਰੂਰੀ ਆ। ਸੋ ਆਓ ਸ਼ਾਂਤਮਈ ਤਰੀਕੇ ਨਾਲ ਆਪਾਂ ਇਹ ਸਰਕਾਰਾਂ ਤੇ ਨਵੀਆਂ ਪਾਰਟੀਆਂ ਜਿਹੜੀਆਂ ਕਹਿੰਦੀਆਂ ਅਸੀਂ ਸਤਾਈ ਦੇ ਵਿੱਚ ਆਉਣਾ, ਉਹਨਾਂ ਦੇ ਦਬਾਅ ਬਣਾਓ, ਤੁਸੀਂ ਚੋਣ ਮੈਨੀਫੈਸਟੋ ਦੇ ਵਿੱਚ ਏਜੰਡਾ ਲੈ ਕੇ ਆਓ ਵੀ ਅਸੀਂ ਆਹ ਕਾਨੂੰਨ ਲੈ ਕੇ ਆਵਾਂਗੇ। ਤੁਹਾਨੂੰ ਕੱਲ ਨੂੰ ਸਾਡਾ ਉਡੀਕ ਰੱਖਿਓ, ਹੱਲ ਹੋ ਗਿਆ, ਕਾਰਵਾਈ ਹੋ ਗਈ ਤਾਂ ਵੀ ਠੀਕ ਹੈ, ਨਹੀਂ ਪਰਸੋਂ ਗਿਆਰਾਂ ਵਜੇ ਤਲਵੰਡੀ ਚੌਂਕ ਦੇ ਵਿੱਚ ਤੁਹਾਨੂੰ ਸੱਦਾ ਦੇਵਾਂਗੇ। ਵਾਹਿਗੁਰੂ ਖਾਲਸਾ, ਵਾਹਿਗੁਰੂ।